ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਟੋਡੀ ਮਹੱਲਾ ਪੰਜਵਾ ਘਰ ਤੀਜਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਂ ਹਾਂ ਲਪਟਿਓ ਰੇ ਮੂੜੇ ਕਛੂ ਨਾ ਥੋਰੀ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਹਾਂ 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 ਇਕੱਠਾ ਨਹੀਂ ਕਹਿ ਦੇਣਾ। ਹਾਂ ਹਾਂ ਲਪਟਿਓ ਰੇ ਮੂੜੇ, ਇੱਥੇ ਵਿਸਰਾਮ। ਕਛੂ ਨਾ ਥੋਰੀ।
ਤੇਰੋ ਨਹੀਂ ਸੋ ਜਾਨੀ ਮੋਰੀ।
ਤੇਰੋ ਨਹੀਂ, ਇੱਥੇ ਵਿਸਰਾਮ ਹੈ। ਸੋ ਜਾਨੀ ਮੋਰੀ।
ਰਹਾਉ। ਆਪਨ ਰਾਮ ਨਾ ਚੀਨੋ ਖਿਨੁਆ।
ਚੀਨੋ ਚੀਨੋ ਨਹੀਂ ਕਹਿਣਾ।
ਚੀਨੋ।
ਆਪਨ ਰਾਮ ਨਾ ਚੀਨੋ ਖਿਨੁਆ।
ਜੋ ਪਰਾਈ ਸੋ ਆਪਣੀ ਮਨੁਆ। ਨਾਮ ਸੰਗੀ ਸੋ ਮਨ ਨਾ ਵਸਾਇਓ।
ਨਾਮ ਸੰਗੀ, ਇੱਥੇ ਵਿਸਰਾਮ। ਸੋ ਮਨ ਨਾ ਬਸਾਇਓ।
ਛੋੜ ਜਾਹੇ ਵਾਹੂ ਚਿਤ ਲਾਇਓ। ਸੋ ਸੰਚਿਓ ਜਿਤ ਭੂਖ ਤਿਸਾਇਓ। ਅੰਮ੍ਰਿਤ ਨਾਮ ਤੋਸਾ ਨਹੀਂ ਪਾਇਓ।
ਹਾਂਜੀ, ਅੰਮ੍ਰਿਤ ਨਾਮ, ਇੱਥੇ ਵਿਸਰਾਮ ਹੈ। ਤੋਸਾ ਨਹੀਂ ਪਾਇਓ।
ਕਾਮ ਕ੍ਰੋਧ ਮੋਹ ਕੂਪ ਪਰਿਆ।
ਮੋਹ ਪਦ ਤੇ ਵਿਸਰਾਮ ਹੈ।
ਗੁਰ ਪ੍ਰਸਾਦ ਨਾਨਕ ਕੋ ਤਰਿਆ।
ਗੁਰ ਪ੍ਰਸਾਦ, ਇੱਥੇ ਵਿਸਰਾਮ ਹੈ। ਨਾਨਕ ਕੋ ਨਹੀਂ ਕਹਿਣਾ ਹੈ, ਨਾਨਕ ਇੱਥੇ ਯਮਕ ਲਾ ਦੇਣੀ ਹੈ। ਕੋ ਤਰਿਆ।
ਟੋਡੀ ਮਹੱਲਾ ਪੰਜਵਾ। ਹਮਾਰਾ ਏਕੈ ਹਰੀ ਹਰੀ।
ਚਾਲ ਇੱਥੇ ਅੰਮ੍ਰਿਤ
ਆਨ ਅਵਰ ਸੰਜਾਣ ਨਾ ਕਰੀ। ਰਹਾਉ।
ਹਾਂ, ਸਿਆਣ ਬੋਲਣਾ, ਸੱਸੇ ਉੱਤੇ ਟਿੱਪੀ ਲਾ ਕੇ ਨਹੀਂ ਬੋਲਣੀ। ਸਿਆਣ ਨਹੀਂ ਕਹਿਣਾ, ਸਿਆਣ।
ਵੱਡਾ ਭਾਗ ਗੁਰ ਆਪਣਾ ਪਾਇਓ।
ਸਿਆਣ ਸਿਆਣ।
ਗੁਰ ਮੋਕਉ ਹਰ ਨਾਮ ਦ੍ਰਿੜਾਇਓ।
ਗੁਰ ਮੋਕਉ ਹਰ ਨਾਮ ਦ੍ਰਿੜਾਇਓ।
ਹਰ ਹਰ ਜਾਪ ਤਾਪ ਬ੍ਰਤ ਨੇਮਾ। ਹਰ ਹਰ ਧਿਆਏ ਕੁਸਲ ਸਭ ਖੇਮਾ। ਆਚਾਰ ਵਿਵਹਾਰ ਜਾਤ ਹਰ ਗੁਨੀਆ। ਮਹਾ ਆਨੰਦ। ਆਚਾਰ ਵਿਵਹਾਰ ਜਾਤ ਹਰ ਗੁਨੀਆ।
ਜਾਤ ਪਦ ਤੇ ਵਿਸਰਾਮ ਹੈ। ਆਚਾਰ ਵਿਹਾਰ ਜਾਤ ਹਰ ਗੁਨੀਆ।
ਮਹਾ ਆਨੰਦ ਕੀਰਤਨ ਹਰ ਸੁਨੀਆ।
ਮਹਾ ਆਨੰਦ ਕੀਰਤਨ ਹਰ ਸੁਨੀਆ।
ਕਹੋ ਨਾਨਕ ਜਿਨ ਠਾਕੁਰ ਪਾਇਆ, ਸਭ ਕਿਛ ਤਿਸ ਕੇ ਗ੍ਰਹਿ ਮਹਿ ਆਇਆ।
ਟੋਡੀ ਮਹੱਲਾ ਪੰਜਵਾ ਘਰ ਚੌਥਾ ਦੋ ਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰੂੜੋ ਮਨ ਹਰ ਰੰਗੋ ਲੋੜੈ ਗਾਲੀ ਹਰ ਨੀਹੁ ਨ ਹੋਏ। ਗਾਲੀ ਪਦ ਤੇ ਵਿਸਰਾਮ ਲਾ ਦੇਣਾ, ਗਾਲੀ ਕਸ ਕੇ ਬੋਲਣਾ ਹੈ। ਰਹਾਉ। ਹਉ ਟੂਡੇ ਦੀ ਦਰਸ਼ਨ ਕਾਰਣ ਬੀਤੀ ਬੀਤੀ ਪੇਖਾ। ਹਉ ਟੂਡੇ ਦੀ ਦਰਸ਼ਨ ਕਾਰਣ, ਇੱਥੇ ਵਿਸਰਾਮ, ਬੀਤੀ ਬੀਤੀ ਪੇਖਾ। ਗੁਰ ਮਿਲ ਭਰਮ ਗਵਾਇਆ ਹੇ। ਇਹ ਬੁੱਧ ਪਾਈ ਮੈਂ ਸਾਧੂ ਕੰਨਹੁ ਲੇਖ ਲਿਖਿਓ ਧੁਰ ਮਾਥੈ। ਇਹ ਬਿਦ ਨਾਨਕ ਹਰ ਨੈਣ ਅਲੋਏ।
ਟੋਡੀ ਮਹੱਲਾ ਪੰਜਵਾ। ਗਰਭ ਗਹਿਲੜੋ ਮੂੜੋ ਹੀਓ ਰੇ।
ਜੀ ਇਸੇ ਤਰ੍ਹਾਂ ਪਾਠ ਉਚਾਰਨ ਕਹਿਣਾ, ਗਰਭ ਗਹਿਲੜੋ, ਹਾਹੇ ਦੀ ਸਿਹਾਰੀ ਹੈ ਨਾ, ਗਹਿਲ ੜੋ, ਯਾਨੀ ਲੱਲੇ ਅਤੇ ੜਾੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਗਰਭ ਗਹਿਲੜੋ, ਇੱਥੇ ਵਿਸਰਾਮ ਹੈ। ਮੂੜੜੋ ਹੀਓ ਰੇ, ਮੂੜੜੋ ਰਾੜੇ ਦੋਵੇਂ ਉਚਾਰਨ ਕਰਨੇ ਹਨ।
ਗਰਭ ਗਹਿਲੜੋ ਮੂੜੜੋ ਹੀਓ ਰੇ।
ਯਾਨੀ ਮੂਰਖ ਮੇਰਾ ਹਿਰਦਾ ਜਿਹੜਾ ਨਾ, ਮੇਰਾ ਹਿਰਦਾ, ਮੈਂ ਮੂਰਖ ਹਾਂ, ਮੇਰਾ ਹਿਰਦਾ ਤਾਂ ਹੰਕਾਰ ਨੇ ਗਹਿਲੜੋ ਕੀ ਪਕੜਿਆ ਹੋਇਆ ਹੈ।
ਹੀਓ ਮਹਾਰਾਜ ਰੀ ਮਾਇਓ।
ਹੀਓ ਪਦ ਤੇ ਵਿਸਰਾਮ ਲਾ ਦੇਣਾ। ਹੀਓ ਮਹਿਰਾਜ ਦੀ, ਇਹ ਮਹਿਰਾਜ ਦੀ ਸੰਬੰਧਕ ਪਾਠ ਹੈ। ਮਾਇਓ।
ਹੀਓ ਮਹਾਰਾਜ ਰੀ ਮਾਇਓ ਡੀਹਰ ਨਿਆਈ ਮੋਹ ਫਾਕਿਓ ਰੇ।
ਹਾਂਜੀ, ਡੀਹਰ ਨਿਆਈ, ਇੱਥੇ ਵਿਸਰਾਮ, ਮੋਹ ਫਾਕਿਓ ਰੇ।
ਰਹਾਉ। ਘਣੋ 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 ਸਦ ਲੋੜੈ
ਇੱਥੇ ਵਿਸਰਾਮ ਹੈ।
ਬਿਨ ਲਹਣ ਕੈਠੇ ਪਾਇਓ ਰੇ।
ਬਿਨ ਲਹਿਣੇ ਕੈਠੈ ਪਾਇਓ ਰੇ।
ਘਣੋ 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 ਸਦ ਲੋੜੈ ਬਿਨ ਲਹਣ ਕੈਠੈ ਪਾਇਓ ਰੇ। ਮਹਾਰਾਜ ਮਹਾਰਾਜ ਰੋ ਗਾਥ ਵਾਹੂ ਸੋ ਲੁਭੜਿਓ।
ਨਹੀਂ, ਮਹਿਰਾਜ ਬੋਲਣਾ। ਹਾਂ, ਮਹਿਰਾਜ ਰੋ ਜਿਹੜਾ ਪਾਠ ਹੈ ਨਾ, ਇਹ ਸੰਬੰਧਕ ਪਾਠ ਹੈ, ਥੋੜਾ ਜਿਹਾ ਲਮਕਾ ਕੇ ਬੋਲਣਾ ਹੈ ਸੰਬੰਧ ਕਰਕੇ। ਮਹਿਰਾਜ ਰੋ ਗਾਥ, ਰੋ ਗਾਥ ਨਹੀਂ ਕਹਿਣਾ ਹੈ। ਮਹਿਰਾਜ ਰੋ ਗਾਥ ਵਾਹੂ ਸਿਓ ਲੁਬੜਿਓ।
ਮਹਾਰਾਜ ਰੋ ਗਾਥ ਵਾਹੂ ਸਿਓ ਲੁਭੜਿਓ, ਨਿਹਭਾਗੜੋ ਪਾਹਿ ਸੰਜੋਇਓ ਰੇ।
ਨਿਭਾਗੜੋ, ਇੱਥੇ ਯਮਕ ਲਾ ਦੇਣੀ ਹੈ। ਪਾਹਿ ਸੰਜੋਇਓ, ਸੰਜੋਇਓ ਥੋੜਾ ਜਿਹਾ ਕਸ ਕੇ ਬੋਲਣਾ ਹੈ। ਪਾਹਿ ਸੰਜੋਇਓ ਰੇ, ਸਾਰਾ ਵਿਸਰਾਮ ਇਸ ਤਰ੍ਹਾਂ ਲਾਉਣਾ ਹੈ। ਮਹਿਰਾਜ ਰੋਗਾਸ ਵਾਹੂ ਸਿਓ ਲੁਬੜਿਓ, ਭੱਬਾ ਬੋਲਣਾ, ਲੁਬੜਿਓ ਨਹੀਂ ਕਹਿਣਾ ਹੈ। ਨਿਭਾਗੜੋ ਪਾਹਿ ਸੰਜੋਇਓ ਰੇ।
ਮਹਾਰਾਜ ਰੋ ਗਾਥ ਵਾਹੂ ਸਿਓ ਲੁਭੜਿਓ, ਨਿਹਭਾਗੜੋ ਪਾਹਿ ਸੰਜੋਇਓ ਰੇ।
ਸੰਜੋਇਓ ਤੇ ਟਿੱਪੀ ਲਾ ਕੇ ਕਸ ਕੇ।
ਸੁਨ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਸ਼ਤ ਮਿਟਿਓ ਰੇ।
ਥਾਰੇ ਸਗਲੇ ਪ੍ਰਾਚਤ ਮਿਟਿਓ ਰੇ।
ਜਾ ਕੋ ਲਹਿਣੋ ਮਹਾਰਾਜ ਰੀ ਗਾਠੜਿਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ।
ਟੋਡੀ ਮਹੱਲਾ ਪੰਜਵਾ ਘਰ ਪੰਜਵਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਇਹ ਗੁਣ ਪਦ ਤੇ ਵਿਸਰਾਮ ਲਾਉਣਾ ਹੈ। ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ।
ਇਹ ਵੀ ਵਿਸਰਾਮ। ਪੰਚ ਦੋਖ ਅਰ ਅਹੰਗ ਰੋਗ, ਇੱਥੇ ਵਿਸਰਾਮ। ਇਹ ਤਨ ਤੇ ਸਗਲ ਦੂਰ ਕੀਨ।
ਰਹਾਉ। ਬੰਧਨ ਤੋਰ ਛੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ।
ਰੂਪ ਅਨਰੂਪ ਮੋਰੋ, ਇੱਥੇ ਠਮਕ ਲਾ ਦੇਣੀ ਹੈ। ਕਛ ਨਾ ਵਿਚਾਰਿਓ।
ਪ੍ਰੇਮ ਗਹਿਓ ਮੋਹ ਹਰ ਰੰਗ ਭੀਨ।
ਆਮ ਪਾਠੀ ਸਿੰਘ ਮੇਰੋ ਕਹਿ ਜਾਂਦੇ ਨੇ, ਰੂਪ ਅਨਰੂਪ ਮੇਰੋ, ਮੋਰੋ ਕਹਿਣਾ ਹੈ ਧਿਆਨ ਨਾਲ। ਤੇ ਅਨਰੂਪ ਦੇ ਵਿੱਚ ਥੋੜੀ ਡੈਸ਼ ਦੇ ਕੇ ਬੋਲਣਾ, ਪੋਲਾ ਬੋਲਣਾ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਇੱਥੇ ਵਿਸਰਾਮ। ਪ੍ਰੇਮ ਗਹਿਓ ਮੋਹਿ, ਇੱਥੇ ਠਮਕ ਲਾ ਦੇਣੀ ਹੈ। ਹਰ ਰੰਗ ਭੀਨ।
ਪੇਖਿਓ ਲਾਲਨ ਪਾਟ ਬੀਚ ਖੋਏ। ਅਣਦ ਚਿਤ ਅਣਦ ਚਿੱਤਾ ਹਰਖੇ ਪਤੀਨ।
ਚਿਤਾ।
ਇਹ ਚਿਤਾ ਨਹੀਂ ਕਹਿਣਾ, ਚਿੱਤਾ ਬੋਲਣਾ ਹੈ ਕਸ ਕੇ। ਪੇਖਿਓ ਲਾਲਨ ਪਾਟ ਬੀਚ ਖੋਏ, ਇੱਥੇ ਵਿਸਰਾਮ। ਅਨੰਦ ਚਿੱਤਾ ਹਰਖੇ ਪਤੀਨ।
ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੀ ਪ੍ਰੀਤ।
ਮਾਈ ਪਦ ਤੇ ਵਿਸਰਾਮ ਲਾ ਦੇਣਾ ਹੈ। ਮਾਈ ਮੇਰੇ ਮਨ ਕੀ ਪ੍ਰੀਤ।
ਏਹੀ ਕਰਮ ਧਰਮ ਜਪ ਏਹੀ, RAM ਨਾਮ ਨਿਰਮਲ ਹੈ ਰੀਤ।
ਇਹ ਇਹੀ ਕਰਮ ਧਰਮ ਜਪ ਇਹੀ, ਇੱਥੇ ਵਿਸਰਾਮ, RAM ਨਾਮ ਨਿਰਮਲ ਹੈ ਰੀਤ।
ਰਹਾਉ। ਪ੍ਰਾਨ ਆਧਾਰ ਜੀਵਨ ਧਨ ਮੋਰੈ, ਦੇਖਨ ਕਉ ਦਰਸ਼ਨ ਪ੍ਰਭ ਨੀਤ। ਘਾਟ ਬਾਟ ਤੁਸ
ਬਾਟ ਘਾਟ।
ਬਾਟ ਘਾਟ ਤੋਸਾ ਸੰਗ ਮੋਰੈ, ਮਨ ਆਪਣੇ ਕਉ ਮੈਂ ਹਰ ਸਖਾ ਕੀਤ।
ਇਹ ਆਪ ਹੀ ਧਿਆਨ ਨਾਲ ਉਚਾਰਨ ਕਰਿਆ ਕਰੋ। ਜਿੱਥੇ ਆਪਣੇ ਆਵੇ ਉੱਥੇ ਆਪਣੇ ਬੋਲੋ, ਜਿੱਥੇ ਆਪਣੇ ਆਵੇ ਉੱਥੇ ਔਂਕੜ ਨਾਲ ਬੋਲੋ, ਜਿੱਥੇ ਨਾਣੇ ਨਾਲ ਆਵੇ ਆਪਣੇ ਉੱਥੇ ਨਾਣੇ ਨਾਲ ਬੋਲੋ, ਜਿੱਥੇ ਐੜੇ ਕੰਨੇ ਨਾਲ ਆਵੇ ਆਪਣੇ। ਇਹ ਸੱਤ ਅੱਠ ਜਿੰਨੇ ਸਰੂਪ ਹਨ ਧਿਆਨ ਨਾਲ ਉਚਾਰਨ ਕਰਨੇ ਹਨ। ਇਹ ਨਹੀਂ ਵੀ ਸਾਰੇ ਥਾਵਾਂ ਤੇ ਆਪਣੇ ਆਪਣੇ ਹੀ ਕਹੀ ਜਾਣਾ।
ਸੰਤ ਪ੍ਰਸਾਦ ਭਏ ਮਨ ਨਿਰਮਲ, ਕਰ ਕਿਰਪਾ ਆਪਣੇ ਕਰ ਲੀਤ। ਸਿਮਰ ਸਿਮਰ ਨਾਨਕ ਸੁਖ ਪਾਇਆ,
ਸਿਮਰ ਸਿਮਰ ਨਾਨਕ ਸੁਖ ਪਾਇਆ।
ਆਦ ਜੁਗਾਦ ਭਗਤਨ ਕੇ ਮੀਤ।
ਟੋਡੀ ਮਹੱਲਾ ਪੰਜਵਾ। ਪ੍ਰਭ ਜੀ ਮਿਲ ਮੇਰੇ ਪ੍ਰਾਨ। ਪ੍ਰਭ ਜੀ ਮਿਲ, ਇੱਥੇ ਵਿਸਰਾਮ, ਮੇਰੇ ਪ੍ਰਾਨ। ਬਿਸਰ ਨਹੀਂ ਨਿਮਖ ਹੀਰੇ ਤੇ, ਆਪਣੇ ਭਗਤ ਕੋ ਪੂਰਨ ਦਾਨ। ਰਹਾਉ। ਖੋਵਹੁ ਭਰਮ ਰਾਖ ਮੇਰੇ ਪ੍ਰੀਤਮਾ, ਅੰਤਰਜਾਮੀ ਸੁਘੜ ਸੁਜਾਨ। ਕੋਟ ਰਾਜ ਨਾਮ ਧਨ ਮੇਰੈ, ਅੰਮ੍ਰਿਤ ਦ੍ਰਿਸ਼ਟ ਧਾਰਹੁ ਪ੍ਰਭ ਮਾਨ। ਆਠ ਪਹਿਰ ਰਸਨਾ ਗੁਣ ਗਾਵੈ, ਜਸ ਪੂਰ ਅਗਾਵਹਿ ਸਮਰੱਥ ਕਾਨ। ਤੇਰੀ ਸਰਣ ਜੀਵਨ ਕੇ ਦਾਤੇ, ਸਦਾ ਸਦਾ ਨਾਨਕ ਕੁਰਬਾਨ।
ਟੋਡੀ ਮਹੱਲਾ ਪੰਜਵਾ। ਪ੍ਰਭ ਤੇਰੇ ਪਗ ਕੀ ਧੂਰ।
ਪ੍ਰਭ ਪਦ ਤੇ ਵਿਸਰਾਮ ਲਾ ਦੇਣਾ। ਤੇਰੇ ਪਾਗ ਕੀ ਧੂਰ, ਪਾਗ ਕਹਿਣਾ ਹੈ ਪੋਲਾ, ਚਰਨਾਂ ਦਾ ਵਾਚਕ ਹੈ, ਪੱਗ ਨਹੀਂ ਕਹਿਣਾ।
ਦੀਨ ਦਇਆਲ ਪ੍ਰੀਤਮ ਮਨ ਮੋਹਨ, ਕਰ ਕਿਰਪਾ ਮੇਰੀ ਲੋਚਾ ਪੂਰ। ਰਹਾਉ। ਦਹ ਦਿਸ ਰਵ ਰਹਿਆ ਜਸ ਤੁਮਰਾ, ਅੰਤਰਜਾਮੀ ਸਦਾ ਹਜੂਰ। ਜੋ ਤੁਮਰਾ ਜਸ ਗਾਵਹਿ ਕਰਤੇ, ਸੇ ਜਨ ਕਬਹੁ ਨ ਮਰਤੇ ਚੂਰ।
ਧੰਦ ਬੰਦ ਬਿਨਸੇ ਮਾਇਆ ਕੇ, ਸਾਧੂ ਸੰਗਤ ਮਿਟੇ ਬਿਸੂਰ। ਸੁਖ ਸੰਪਤ ਭੋਗ ਇਸ ਜੀਅ ਕੇ, ਬਿਨ ਹਰ ਨਾਨਕ ਜਾਣੇ ਕੂਰ।
ਬਿਨ ਹਰ ਨਾਨਕ ਜਾਣੇ ਕੂਰ, ਯਾਨੀ ਬਿਨ ਹਰ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ ਹੈ, ਨਾਨਕ ਪਦ ਤੇ ਵੀ ਠਹਿਰਾ ਦੇ ਕੇ ਜਾਣੇ ਕੂਰ।
ਟੋਡੀ ਮਹੱਲਾ ਪੰਜਵਾ। ਮਾਈ ਮੇਰੇ ਮਨ ਕੀ ਪਿਆਸ, ਇਕ ਖਿਨ ਰਹਿ ਨਾ ਸਕੋ ਬਿਨ ਪ੍ਰੀਤਮ। ਦਰਸ਼ਨ ਦੇਖਣ ਕੋ ਧਾਰੀ ਮਨ ਆਸ। ਰਹਾਉ। ਸਿਮਰੋ ਨਾਮ ਨਿਰੰਜਨ ਕਰਤੇ।
ਨਿਰੰਜਨ ਉਚਾਰਨ ਕਰਨਾ, ਨਿਰੰਜਨ ਨਹੀਂ ਕਹਿਣਾ, ਨਿਰੰਜਨ।
ਸਿਮਰੋ ਨਾਮ ਨਿਰੰਜਨ ਕਰਤੇ।
ਫੇਰ ਨਿਰੰਜਨ ਬੋਲਦਾ, ਨੰਨਾ ਨੰਨੇ ਦੀ ਸਿਹਾਰੀ ਵੀ ਰਹਿ ਜਾਂਦੀ ਤੇ ਨਾਣਾ ਉਚਾਰਨ ਹੁੰਦਾ, ਨੰਨੇ ਸਿਹਾਰੀ ਨਿਰੰਜਨ।
ਸਿਮਰੋ ਨਾਮ ਨਿਰੰਜਨ ਕਰਤੇ, ਮਨ ਤਨ ਤੇ ਸਭ ਕਿਲ ਵਿਖਨਾਸ। ਪੂਰਨ ਪਾਰ ਬ੍ਰਹਮ ਸੁਖ ਦਾਤੇ, ਅਬਨਾਸੀ ਬਿਮਲ ਜਾ ਕਉ ਜਾਸ। ਸੰਤ ਪ੍ਰਸਾਦ ਮੇਰੇ ਪੂਰ ਮਨੋਰਥ, ਕਰ ਕਿਰਪਾ ਭੇਟੇ ਗੁਣ ਤਾਸ। ਸਾਂਤ ਸਹਿਜ ਸੂਖ ਮਨ ਉਪਜਿਓ, ਕੋਟ ਸੂਰ ਨਾਨਕ ਪ੍ਰਗਾਸ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।